Preview.
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਕੇਂਦਰ ਸਰਕਾਰ ਤੋਂ ਆਪਣੀਆਂ ਮੰਗਾਂ ਮਨਵਾਉਣ ਲਈ ਸ਼ੰਭੂ ਅਤੇ ਖਨੌਰੀ ਬਾਰਡਰਾਂ ਵਿਖੇ ਮੋਰਚਿਆਂ ਤੇ ਬੈਠੇ ਕਿਸਾਨਾਂ ਵੱਲੋਂ ਦਿੱਤੇ ਪੰਜਾਬ ਮੁਕੰਮਲ ਬੰਦ ਦੇ ਸੱਦੇ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਮੱਕਾ ਬਾਬਾ ਸਾਹਿਬ ਜੀ ਨੇ ਸੂਬਾ ਆਗੂਆਂ ਵੱਲੋਂ ਪੰਜਾਬ ਬੰਦ ਦੀ ਦਿੱਤੀ ਕਾਲ ਤੇ ਜ਼ੋਨ ਪ੍ਰਧਾਨ ਬਲਬੀਰ ਸਿੰਘ ਭੈਣੀ ਬਾਂਗਰ ਦੀ ਅਗਵਾਈ ਹੇਠ ਜ਼ਰੂਰੀ ਸੇਵਾਵਾਂ ਨੂੰ ਛੱਡ ਕੇ ਪੈਟਰੋਲ ਪੰਪ, ਬੱਸਾਂ, ਦੁਕਾਨਾਂ ਸਮੇਤ ਕਸਬਾ ਕਾਦੀਆਂ ਮੁਕੰਮਲ ਬੰਦ ਰਿਹਾ। ਇਸ ਮੌਕੇ ਤੇ ਕਿਸਾਨਾਂ ਦੇ ਇਕੱਠ ਨੂੰ ਸੰਬੋਧਨ ਕਰਦਿਆਂ ਵੱਖ-ਵੱਖ ਬੁਲਾਰਿਆਂ ਨੇ ਕੇਂਦਰ ਸਰਕਾਰ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਸਰਕਾਰ ਨੇ ਕਿਸਾਨਾਂ ਦੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਆਉਣ ਵਾਲੇ ਸਮੇਂ ਵਿੱਚ ਜਥੇਬੰਦੀਆਂ ਕੋਈ ਵੱਡਾ ਐਕਸ਼ਨ ਲੈਣ ਲਈ ਮਜਬੂਰ ਹੋਣਗੀਆਂ।
ਹਾਂਜੀ ਜਨਾਬ, ਤੁਹਾਡਾ ਕੀ ਸ਼ੁਭ ਨਾਮ ਹੈ ਤੇ ਕੀ ਅੱਜ ਦਾ ਮੁੱਦਾ?
ਅੱਜ ਤੁਸੀਂ ਕਿੱਥੇ ਆਏ ਹੋ?
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਜੀਤ ਸਿੰਘ, ਪਿੰਡ ਨੱਤ।
ਅੱਗੇ
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਇੱਥੇ ਜੋ ਅੱਜ ਧਰਨਾ ਲਾਇਆ ਹੈ, ਉਹਦੇ ਪੱਖ ਵਿੱਚ ਅਸੀਂ ਇੱਥੇ ਬੈਠੇ ਹਾਂ। ਜੋ ਅੱਜ ਪੰਜਾਬ ਬੰਦ ਦੀ ਕਾਲ ਦਿੱਤੀ ਸੀ ਕਾਫੀ ਦਿਨ ਪਹਿਲਾਂ, ਜੋ ਕਿਸਾਨ, ਮਜ਼ਦੂਰ, ਦੁਕਾਨਦਾਰ, ਮੁਲਾਜ਼ਮ, ਹਰ ਵਰਗ ਦੇ ਲੋਕਾਂ ਵਾਸਤੇ ਜੋ ਇਹ ਕਾਲ ਦਿੱਤੀ ਸੀ, ਕਿਉਂਕਿ ਕਿਸਾਨ ਜੇ ਮਰਦਾ ਤੇ ਨਾਲ ਹੋਰ ਵਰਗ ਦੇ ਲੋਕਾਂ ਨੂੰ ਬਹੁਤ ਘਾਟਾ ਪੈਂਦਾ ਹੈ, ਟਰਾਂਸਪੋਰਟਰਾਂ ਨੂੰ, ਵਪਾਰੀਆਂ ਨੂੰ। ਉਹਨਾਂ ਦੇ ਪੱਖ ਵਿੱਚ ਅਸੀਂ ਅੱਜ ਕਾਲ ਦਿੱਤੀ ਕਾਫੀ ਦਿਨ ਪਹਿਲਾਂ ਕਿ ਅੱਜ ਅਸੀਂ ਪੰਜਾਬ ਬੰਦ ਕੀਤਾ, ਰੇਲਾਂ ਵੀ ਬੰਦ ਆ, ਹੋਰ ਜਿਹੜੀਆਂ ਸਰਾਵਾਂ ਦਾ ਜੈਸੇ ਮੈਡੀਕਲ ਸਟੋਰ ਉਹ ਖੁੱਲ੍ਹੇ ਰਹਿਣਗੇ, ਐਂਬੂਲੈਂਸ ਜਾਏਗੀ, ਹੋਰ ਵੀ ਕੋਈ ਮਾੜੇ ਚੰਗੇ ਕੰਮ ਤੇ ਕਿਤੇ ਜਾਣਾ, ਕਿ ਵਿਆਹ ਸ਼ਾਦੀ ਵਾਲੀ ਗੱਡੀ ਆ ਉਹਨੂੰ ਨਹੀਂ ਰੋਕਦੇ, ਬਾਕੀਆਂ ਨੂੰ ਅਸੀਂ ਸਭ ਨਾਲ ਰੋਕਦੇ ਆ।
ਬਲਵਿੰਦਰ ਸਿੰਘ ਕੋਟਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਮੱਕਾ ਜ਼ੋਨ ਦਾ ਸਕੱਤਰ ਬੋਲਦਾ ਜੀ। ਅੱਜ ਜਿਹੜੀ ਸਾਡੀ ਦੋਵਾਂ ਫੋਰਮਾਂ ਦਾ ਸਾਂਝਾ ਮੋਰਚਾ ਸ਼ੰਭੂ, ਖਨੌਰੀ ਤੇ ਡੱਬਵਾਲੀ ਤੇ ਚੱਲ ਰਿਹਾ, ਉਹਨਾਂ ਦੇ ਸੰਬੰਧ ਵਿੱਚ ਸਾਡੇ ਦੋਵਾਂ ਫੋਰਮਾਂ ਵੱਲੋਂ ਐਲਾਨ ਹੈ ਕਿ ਅੱਜ ਦੀ 30 ਤਰੀਕ ਨੂੰ ਬੰਦ ਦਾ ਸੱਦਾ। ਉਹਦੇ ਤੇ ਅਸੀਂ ਅੱਜ ਕਾਦੀਆਂ ਚੌਂਕ ਥਾਣਾ ਮੱਲ ਕੇ ਬੈਠੇ, ਜੋ ਕਿ ਸਾਡੀ ਜਥੇਬੰਦੀ ਵੱਲੋਂ ਡਿਊਟੀ ਲਈ ਗਈ ਹੈ। ਬਾਕੀ ਸਾਨੂੰ ਸਾਰੇ ਕਾਦੀਆਂ ਦਾ, ਹੋਰ ਵੀ ਰੇਹੜੀ ਫੜ੍ਹੀ ਵਾਲੇ ਜਿੰਨੇ ਵੀ ਮਤਲਬ ਸਰਕਾਰੀ ਅਦਾਰੇ, ਡੀਸੀ ਤੋਂ ਲੈ ਕੇ ਥੱਲੇ ਤੱਕ ਸਾਰਿਆਂ ਦਾ ਸਹਿਯੋਗ, ਬਹੁਤ ਵੱਡਾ ਹੁੰਗਾਰਾ ਮਿਲ ਰਿਹਾ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜੂਨ ਬਾਬਾ ਮੱਕਾ ਜੀ।
ਅੱਜ ਇਸ ਵੇਲੇ ਤੇ ਧਰਨਾ ਲਾਇਆ ਜੀ, ਜਿਸ ਤਰ੍ਹਾਂ ਸਾਡੇ ਸਾਰੇ ਪਿਛਲੇ 11 ਮਹੀਨਿਆਂ ਤੋਂ ਸ਼ੰਭੂ ਬਾਰਡਰ, ਖਨੌਰੀ ਬਾਰਡਰ ਬੈਠੇ ਹਾਂ ਤੇ ਕਾਫੀ ਵੱਡੇ ਸਾਡੇ ਨੁਕਸਾਨ ਵੀ ਹੋਏ ਨੇ ਤੇ ਜਿਹੜੀਆਂ ਸਰਕਾਰਾਂ ਨੇ ਬੀਜੇਪੀ ਦੀਆਂ, ਇਹ ਅੰਨ੍ਹੀਆਂ ਬੋਲੀਆਂ ਨੇ, ਸਾਡੀ ਕੋਈ ਆਵਾਜ਼ ਨਹੀਂ ਸੁਣਦੀਆਂ। ਅਸੀਂ ਬੈਠੇ ਸੀਗੇ, ਉਹਦੇ ਵਿਚਾਰ ਦੇ ਵਿੱਚ ਸਾਡੇ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਕਿ ਜਿਸ ਤਰ੍ਹਾਂ ਇਹ ਕਹਿੰਦੇ ਕਿ ਖਾਲੀ ਕਿਸਾਨ ਟਰੈਕਟਰ ਲੈ ਕੇ ਜਾਂਦੇ, ਇਹਦੇ ਵਿੱਚ ਅਸਲਾ ਵਾ, ਇਹਦੇ ਵਿੱਚ ਡਾਂਗਾਂ ਨੇ, ਸੋਟੇ ਨੇ, ਦਾਤਰ ਨੇ ਤੇ ਸਾਨੂੰ ਖਤਰਾ ਹੈ ਦਿੱਲੀ ਨੂੰ। ਉਹਦੇ ਬੇਸ ਤੇ ਸਾਡੇ ਆਗੂਆਂ ਨੇ ਫੈਸਲਾ ਕੀਤਾ ਕਿ ਹੁਣ ਅਸੀਂ ਖਾਲੀ ਜਾਵਾਂਗੇ, ਖਾਲੀ ਹੱਥੀਂ ਜਾਵਾਂਗੇ ਤੇ ਪੈਦਲ ਜਾਵਾਂਗੇ। ਅਸੀਂ ਐਲਾਨ ਕੀਤਾ ਕਿ ਸਾਨੂੰ ਪੈਦਲ ਜਾਣ ਵਾਸਤੇ ਰਸਤਾ ਦਿੱਤਾ ਜਾਵੇ, ਅਸੀਂ ਪੈਦਲ ਜਾਂਦੇ ਹਾਂ। ਤੇ ਜਿੱਦਣ ਅਸੀਂ ਖਾਲੀ ਜਾਣ ਦੀ ਤਿਆਰੀ ਕੀਤੀ ਆ, ਉਦੋਂ ਸਾਨੂੰ ਆਂਸੂ ਗੈਸ, ਗੋਲੇ, ਆਈਸੀਐਸ ਵੱਲੋਂ ਵੱਡੇ ਵੱਡੇ ਫਿਰ ਮਿਰਚਾਂ ਪਾ ਕੇ ਤੇ ਸਾਡੀਆਂ ਅੱਖਾਂ ਦੇ ਵਿੱਚ ਪਾਈਆਂ, ਜਿਹੜੇ ਪਹਿਲੇ ਜਥੇ ਦੇ ਵਿੱਚ ਮੈਂ ਵੀ ਨਾਲ ਸੀ। ਤੇ ਸਾਡੇ ਪਹਿਲੇ ਦਿਨ ਹੀ 25 ਬੰਦੇ ਜਿਹੜੇ ਉਹ ਫੱਟੜ ਹੋਏ ਸਨ, ਜਿੱਥੇ ਗਿਆ ਮੇਰੇ ਵੀ ਇੱਥੇ ਇੱਕ ਬੰਬ ਇੱਕ ਵੱਜਿਆ ਸੀਗਾ। ਮਤਲਬ ਇਹ ਅੰਨ੍ਹੀਆਂ ਬੋਲੀਆਂ ਸਰਕਾਰਾਂ ਜਿਹੜੀਆਂ ਸੁਤੰਤਰ ਕਰਦੀਆਂ ਨੇ, ਜਿਹੜੇ ਬਾਰਡਰ ਸਾਨੂੰ ਚਾਈਨਾ ਦੇ ਬਾਰਡਰ ਤੇ ਚਾਹੀਦੇ, ਪਾਕਿਸਤਾਨ ਦੇ ਚਾਹੀਦੇ, ਉਹ ਉਹਨਾਂ ਸਾਡੇ ਹਿੰਦੁਸਤਾਨ 'ਚ ਹੀ ਬਣਾਇਆ। ਤੇ ਜਦੋਂ ਇਹ ਗਬੇੜਾਂ ਕਰਦੇ ਨੇ, ਉਦੋਂ ਮੈਂ ਤੁਹਾਨੂੰ ਸਾਰਿਆਂ ਨੂੰ ਪਤਾ, ਝੂਠ ਝੂਠ ਤੋਂ ਬਗੈਰ ਸਾਨੂੰ ਉਹਨਾਂ ਕੋਲੋਂ ਕੁਛ ਨਹੀਂ ਮਿਲਿਆ। ਉਹਦੇ ਵਿਰੋਧ 'ਚ ਆ ਕੇ ਤੇ ਆਹ ਪੰਜਾਬ ਬੰਦ ਕੀਤਾ, ਪੰਜਾਬ ਬੰਦ ਦਾ ਸੱਦਾ ਦਿੱਤਾ। ਇੰਡੀਆ ਵੀ ਤਕਰੀਬਨ ਬੰਦ ਆ, ਰੇਲਾਂ ਬੰਦ ਨੇ ਤੇ ਸਾਰਿਆਂ ਦਾ ਸਮਰਥਨ ਲੈ ਕੇ ਉਹਦੇ ਬੇਸ ਤੇ ਹੀ ਅੱਜ ਇਹ ਧਰਨਾ ਮੁਜ਼ਾਹਰਾ ਜਿਹੜਾ ਕਰ ਰਹੇ ਹਾਂ।
ਤੁਹਾਡੀ ਮੇਨ ਮੰਗ ਕੀ ਹੈ?
ਮੇਨ ਮੰਗ ਜੀ, ਪਹਿਲਾਂ 2021 'ਚ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਤਿੰਨ ਕਾਨੂੰਨ ਰੱਦ ਕੀਤੇ ਆ, ਉਹ ਖੱਲੜਾ ਲੈ ਕੇ ਫੇਰ ਉਹਨੇ ਸੂਬਿਆਂ ਨੂੰ ਘੱਲਿਆ। ਜਿਹੜੇ ਭਾਰਤ ਦੇ ਵਿੱਚ ਸੂਬੇ ਆ, 40-45 ਸੂਬਿਆਂ ਦੇ ਵਿੱਚ ਬੀਜੇਪੀ ਦੀ ਸਰਕਾਰ ਆ, ਚਾਹੇ ਆਪਣੀ ਆ ਚਾਹੇ ਗੱਠਜੋੜ ਆ, ਉਹਨਾਂ ਦੇ ਵਿੱਚ ਤੋਂ ਲਾਗੂ ਕਰ ਲੈਣਗੇ। ਪਹਿਲਾਂ ਇਹਨਾਂ ਸਰਕਾਰ ਨੇ 300 ਧਾਰਾ ਜੰਮੂ ਦੇ ਵਿੱਚ ਤੋੜੀ, ਉੱਥੇ ਕਾਨੂੰਨ ਲਿਆਂਦਾ ਸੀ, ਕਹਿੰਦੇ ਪੰਜਾਬ ਆ, ਇੱਥੇ ਕਾਨੂੰਨ ਨਹੀਂ ਚੱਲੂਗਾ। ਉਸ ਦਾ ਵਿਰੋਧ ਜਦੋਂ ਪੰਜਾਬ ਦੇ ਵਿੱਚ ਪੂਰੇ ਦੋਵਾਂ ਫੋਰਮਾਂ ਨੇ ਐਲਾਨ ਕੀਤਾ ਕਿ ਇਸ ਦਾ ਵਿਰੋਧ ਅੱਜ ਪੰਜਾਬ ਬੰਦ ਕੇ ਅਸੀਂ ਵਿਰੋਧ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦੇ ਹਾਂ ਕਿ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਇਹ ਜਿਹੜਾ ਕੇਂਦਰ ਸਰਕਾਰ ਨੇ ਖਰੜਾ ਤਿਆਰ ਕੀਤਾ, ਮੰਡੀ ਖਤਮ ਹੋ ਰਹੀ ਆ, ਮੰਡੀ ਦੇ ਨਾਲ ਨਾਲ 1 ਲੱਖ ਤੋਂ ਵੱਧ ਮਜ਼ਦੂਰ ਖਤਮ ਹੋ ਜਾਣਾ, ਕਿਉਂਕਿ ਮੰਡੀਆਂ ਦੇ ਵਿੱਚ ਇਹ ਮਤਾ ਲੈ ਕੇ ਆਏ ਆ ਕਿ ਮੰਡੀ ਬਿਨਾਂ ਲਾਇਸੈਂਸ ਤੋਂ ਚੱਲੂਗੀ, ਪ੍ਰਾਈਵੇਟ ਆੜ੍ਹਤੀਆ ਕੋਈ ਵੀ ਖਰੀਦ ਕਰ ਸਕਦਾ ਵਾ, ਕੋਈ ਲਾਇਸੈਂਸ ਨਹੀਂ। ਅਸੀਂ ਕਹਿਣਾ ਚਾਹੁੰਦੇ ਕਿ ਜਿਨ੍ਹਾਂ ਦੇ ਲਾਇਸੈਂਸ ਆ, ਅੱਗੇ ਤੋਂ ਉਹ ਸਾਡੀ ਲੁੱਟ ਕਰਦੇ। ਜਦੋਂ ਕਿਸੇ ਕੋਲ ਭਾਈ ਲਾਇਸੈਂਸ ਨਾ, ਤੁਸੀਂ ਮੀਡੀਆ ਜਾਣਦੇ ਜੇ, ਬਿਨਾਂ ਲਾਇਸੈਂਸ ਤੋਂ ਜਦੋਂ ਕੋਈ ਦੁਕਾਨ ਖੋਲ੍ਹਦਾ ਫਿਰ ਜ਼ਿਆਦਾ ਲੁੱਟ ਹੋਊਗੀ। ਇਸ ਕਰਕੇ ਦੋਵਾਂ ਫੋਰਮਾਂ ਨੇ ਐਲਾਨ ਪੰਜਾਬ ਬੰਦ ਦਾ ਕੀਤਾ ਸੀ। ਪੰਜਾਬ ਦੇ ਵਿੱਚ 25 ਟ੍ਰੇਨਾਂ ਪਹਿਲਾਂ ਹੀ ਬੰਦ ਕਰ ਦਿੱਤੀਆਂ ਕੇਂਦਰ ਸਰਕਾਰ ਨੇ, ਰੇਲਵੇ ਮੰਤਰੀ ਨੇ। ਜਿਹੜੀ ਦਿੱਕਤ ਆਉਣੀ ਆ, ਉਹ ਦਿੱਕਤ ਦੀ ਜ਼ਿੰਮੇਵਾਰ ਸੈਂਟਰ ਦੀ ਸਰਕਾਰ, ਪੰਜਾਬ ਸਰਕਾਰ ਆ, ਜਿਨ੍ਹਾਂ ਨੇ ਗੱਲ ਨਹੀਂ ਕੀਤੀ। ਜਗਦੀਸ਼ ਸਿੰਘ ਜੀ ਡੱਲੇਵਾਲ ਅੱਜ 34 ਦਿਨ ਤੇ ਮਰਨ ਵਰਤ ਤੇ ਚਲੇ ਗਿਆ ਵਾ।
ਕੈਂਸਰ ਦੇ ਮਰੀਜ਼ ਆ, 80 ਸਾਲਾਂ ਦੇ ਬਜ਼ੁਰਗ ਆ, ਕੋਈ ਆਪਣੀ ਖਾਤਰ ਨਹੀਂ ਬੈਠੇ, ਉਹ ਪੂਰੇ ਭਾਰਤ ਦੇ ਕਿਸਾਨਾਂ ਲਈ ਬੈਠੇ ਆ ਜੀ। ਰਾਤੀ ਵੀ ਹਰਿਆਣੇ ਵਾਲੇ ਪਾਸਿਓਂ 200 ਗੱਡੀ ਚੜੀ ਆ, ਫਿਰ ਉਹ ਲੈਬ ਹੋਏ ਆ, ਲੈਬ ਹੋ ਕੇ ਪੰਜਾਬ ਦੇ ਲੋਕਾਂ ਨੂੰ ਜਗਾਇਆ। ਇਸ ਵਿੱਚ ਪੰਜਾਬ ਸਰਕਾਰ ਨੂੰ ਤੁਹਾਡੇ ਮੀਡੀਆ ਰਾਹੀਂ ਦੱਸਣਾ ਚਾਹੁੰਦੇ ਆ, ਭਗਵੰਤ ਮਾਨ ਜੀ, ਬੇਨਤੀ ਕਰਦੇ ਆ, ਕਿਤੇ ਭੁੱਲ ਕੇ ਇੱਕ ਗਲਤੀ ਨਾ ਕਰ ਲਿਓ, ਕਿਤੇ ਆਪਣੀ ਪੰਜਾਬ ਪੁਲਿਸ ਜਾਂ ਆਪਣੇ ਪ੍ਰਸ਼ਾਸਨ ਦੇ ਦਬਾਅ ਦੇ ਵਿੱਚ ਆ ਕੇ ਜਗਦੀਸ਼ ਸਿੰਘ ਡੱਲੇਵਾਲ ਨੂੰ ਚੁੱਕਣ ਦੀ ਗਲਤੀ ਨਾ ਕਰ ਲਿਓ। ਜੇ ਕਿਤੇ ਤੁਸੀਂ ਇਹ ਗਲਤੀ ਕਰਦੇ ਜੇ, ਫਿਰ ਪੰਜਾਬ ਇੱਕ ਦਿਨ ਲਈ ਬੰਦ ਨਹੀਂ ਹੋਊਗਾ, ਫਿਰ ਪੰਜਾਬ ਪਤਾ ਨਹੀਂ ਕਿੰਨੇ ਦਿਨ ਲਈ ਬੰਦ ਹੋਊਗਾ। ਕਿਉਂ ਪੂਰੇ ਭਾਰਤ ਦੇ ਕਿਸਾਨਾਂ ਲਈ ਮਰਨ ਵਰਤਨ ਤੇ ਬੈਠਾ। ਦੂਸਰੇ ਪਾਸੇ ਸੁਪਰੀਮ ਕੋਰਟ ਦਾ ਸਤਿਕਾਰ ਕਰਦੇ ਟਿੱਪਣੀ ਕਰਦੀ ਆ ਕਿ ਕਿਸਾਨ ਜਥੇਬੰਦੀਆਂ ਦਾ ਇਲਾਜ ਨਹੀਂ ਕਰਾਉਣਾ ਚਾਹੁੰਦੀਆਂ। ਅਸੀਂ ਕਹਿੰਦੇ ਜੇ ਸੁਪਰੀਮ ਕੋਰਟ ਐਡੀ ਜਗਦੀਸ਼ ਸਿੰਘ ਡੱਲੇਵਾਲ ਨੂੰ ਹਮਦਰਦੀ ਰੱਖਦੀ ਆ ਭਾਈ, ਤੇ ਫਿਰ ਸੁਪਰੀਮ ਕੋਰਟ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ ਬੇਨਤੀ ਕਰ ਸਕਦੀ ਆ ਕਿ ਪ੍ਰਧਾਨ ਮੰਤਰੀ ਜੀ, ਜਾ ਕੇ ਕਿਸਾਨਾਂ ਦੇ ਮਜ਼ਦੂਰਾਂ ਦੇ ਮਸਲੇ ਹੱਲ ਕਰੋ। ਅਸੀਂ ਬੇਨਤੀ ਕਰਨੇ ਕਿ ਉਹਨਾਂ ਤੱਕ ਮਸਲਾ ਸਾਡਾ ਹੱਲ ਨਹੀਂ ਹੁੰਦਾ, ਜਿੰਨਾ ਤੱਕ ਦੇਸ਼ ਦੇ ਗ੍ਰਹਿ ਮੰਤਰੀ ਤੇ ਪ੍ਰਧਾਨ ਮੰਤਰੀ ਮੀਟਿੰਗ 'ਚ ਨਹੀਂ ਬਹਿੰਦੇ, ਉਹਨਾਂ ਤੱਕ ਸਾਡੇ ਕੋਈ ਮਸਲੇ ਹੱਲ ਨਹੀਂ।